13 ਅਪ੍ਰੈਲ 1919 ਨੂੰ ਜਲ੍ਹਿਆਂਵਾਲੇ ਬਾਗ ਦੇ ਵਿੱਚ ਇੱਕ ਸਾਕਾ ਵਾਪਰਦਾ ਹੈ, ਜਦੋਂ ਅੰਗਰੇਜ਼ ਹਕੂਮਤ ਨੇ ਇੱਥੇ ਨਿਹੱਥੇ ਪੰਜਾਬੀਆਂ ਨੂੰ ਗੋਲੀ ਨਾਲ ਉਡਾਇਆ ਸੀਗਾ। ਉਸ ਕੁਰਬਾਨੀ ਦਾ ਬਦਲਾ ਲੈਣ ਲਈ, ਉਸ ਕਾਂਡ ਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਨੇ ਉਸ ਕਾਂਡ ਦੇ ਦੋਸ਼ੀ, ਮੁੱਖ ਦੋਸ਼ੀ ਜਨਰਲ ਓਡਵਾਇਰ ਨੂੰ ਲੰਡਨ ਦੇ ਵਿੱਚ ਗੋਲੀ ਮਾਰ ਕੇ ਮਾਰਿਆ ਸੀਗਾ। ਅੱਜ ਦਾ ਦਿਨ ਹੈ, ਯਾਨੀ ਕਿ 12 ਮਾਰਚ ਨੂੰ ਸ਼ਹੀਦ ਊਧਮ ਸਿੰਘ ਨੇ ਉਸ ਅਡਵਾਇਰ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਅੱਜ ਕੰਬੋਜ ਅੰਤਰਰਾਸ਼ਟਰੀ ਕੰਬੋਜ ਸਭਾ ਵੱਲੋਂ ਉਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਇੱਥੇ ਗੱਲ ਕਰਨੇ ਆ, ਅੱਜ ਉਸ ਸ਼ਹੀਦ ਊਧਮ ਸਿੰਘ ਨੇ ਉਸ ਦੋਸ਼ੀ ਨੂੰ ਮਾਰਿਆ ਸੀਗਾ ਜਿਹਨੇ ਨਿਹੱਥੇ ਪੰਜਾਬੀਆਂ ਨੂੰ ਮੌਤ ਦੇ ਘਾਟ ਤੇ ਉਤਾਰਿਆ ਸੀਗਾ। ਅੱਜ ਉਸ ਸ਼ਹੀਦ ਊਧਮ ਸਿੰਘ ਜੀ ਦਾ ਉਹ ਦਿਨ ਮਨਾਇਆ ਜਾ ਰਿਹਾ ਹੈ ਅੰਤਰਰਾਸ਼ਟਰੀ ਕੰਬੋਜ ਸਭਾ ਵੱਲੋਂ।
ਹਾਂਜੀ, ਅੱਜ ਜਿਹੜਾ ਇਹ ਦਿਨ ਆ, ਇਹ ਬਹੁਤ ਵੱਡਾ ਦਿਨ ਹੈ ਅੱਜ ਦਾ, ਜਿਹੜਾ ਅਸੀਂ ਇਹ ਮਨਾ ਰਹੇ ਆ ਸਾਰੀ ਕੰਬੋਜ ਸਭਾ ਰਲ ਕੇ। ਤੇ ਇਹ ਮਤਲਬ ਜਿਹੜਾ ਇਹ ਦਿਨ ਆ, ਇਹ 13 ਅੱਜ ਦੇ ਦਿਨ ਹੀ ਇੱਥੇ ਜਿਹੜਾ ਇਹ ਬੁੱਤ ਜਿਹੜਾ ਸਥਾਪਿਤ ਕੀਤਾ ਸੀ। ਰਾਜਨਾਥ ਸਿੰਘ ਕੋਲ ਟਾਈਮ ਲਿਆ ਗਿਆ, ਉਹਨਾਂ ਨੇ ਜਗ੍ਹਾ ਦੀ ਚੋਣ ਕੀਤੀ। ਸਰਬ ਕੰਬੋਜ ਜਿਹੜਾ ਸਾਡਾ ਹੈਗਾ ਬੌਬੀ ਕੰਬੋਜ ਜੀ ਉਹਦੇ ਪ੍ਰਧਾਨ ਆ, ਉਹਨਾਂ ਨੇ ਸਾਰਾ ਉੱਤੋਂ ਅਰੇਂਜਮੈਂਟ ਕੀਤਾ। ਇੱਥੋਂ ਦੀਆਂ ਸਭਾਵਾਂ ਜਿਹੜੀਆਂ ਸਾਡੀਆਂ ਨਾਲ ਲੈ ਕੇ ਇਹ ਸਾਰਾ ਜਿਹੜਾ ਇੱਥੋਂ ਦਾ ਜਿਹੜਾ ਅਰੇਂਜਮੈਂਟ ਆ ਉਹ ਕਰਕੇ ਅੱਜ ਦੇ ਦਿਨ ਹੀ ਇੱਥੇ ਬੁੱਤ ਸਥਾਪਿਤ ਕੀਤਾ ਸੀ। ਉਹ ਅੱਜ ਦਾ ਦਿਨ ਇਹ ਤਾਂ ਕਰਕੇ ਹੀ ਅਸੀਂ ਜਿਹੜਾ ਹਰ ਸਾਲ ਮਨਾਉਂਦੇ ਹਾਂ।
ਮਗਰ ਕਈ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ, ਬੁੱਤ ਸਥਾਪਿਤ ਕੀਤੇ ਨੂੰ ਬੜੀ ਦੇਰ ਹੋ ਗਈ ਹੈ, ਪਰ ਅਸੀਂ ਵੀ ਜਦੋਂ ਇੱਥੇ ਆ ਕੇ ਵੇਖਦੇ ਹਾਂ ਕਿ ਇਸ ਬੁੱਤ ਨੂੰ ਇਕੱਲਾਪਨ ਮਹਿਸੂਸ ਹੁੰਦਾ ਹੈ, ਯਾਨੀ ਕਿ ਇਸ ਬੁੱਤ ਨੂੰ ਵੇਖਣ ਲਈ ਨਾ ਤਾਂ ਕੋਈ ਸੈਲਾਨੀ ਇੱਥੇ ਪਹੁੰਚਦਾ ਹੈ, ਨਾ ਹੀ ਕੋਈ ਇਸ ਨੂੰ ਆ ਕੇ ਸਜਦਾ ਕਰਨ ਲਈ ਆਉਂਦਾ ਹੈ। ਕੀ ਕਾਰਨ ਹੈ ਉਹਦਾ?
ਦੇਖੋ ਜੀ, ਇਹ ਜਦੋਂ ਬੁੱਤ ਲਾਇਆ ਸੀ ਉਦੋਂ ਇਹ ਚੋਣ ਕੀਤੀ ਫਰੰਟ ਦੇ ਬੁੱਤ ਨੂੰ, ਜਿਹੜਾ ਕੋਈ ਵੀ ਸੰਗਤ ਹਰਿਮੰਦਰ ਸਾਹਿਬ ਆਵੇ ਉਹ ਸ਼ਹੀਦ ਜਲ੍ਹਿਆਂਵਾਲੇ ਬਾਗ ਆਉਂਦੀ, ਸ਼ਹੀਦਾਂ ਨੂੰ ਨਮਸਕਾਰ ਹੋਣ, ਉਹ ਬਾਅਦ ਚ ਜਲ੍ਹਿਆਂਵਾਲੇ ਬਾਗ ਸ਼ਹੀਦ ਊਧਮ ਸਿੰਘ ਨੂੰ ਨਮਸਕਾਰ ਹੋਵੇ। ਪਰ ਇਹ ਸਰਕਾਰ ਦੀਆਂ ਗਲਤ ਪਾਲਿਸੀਆਂ, ਇਹਨਾਂ ਇੱਕ ਤਾਂ ਖਿੜਕੀ ਲਾਤੀ, ਬੰਦ ਕਰਤੀ ਜੀ। ਫਿਰ ਆ ਇਹਨਾਂ ਇੱਥੇ ਗਲੀ ਹੁੰਦੀ ਸੀ, ਸ਼ੁਰੂ ਤੋਂ ਰਹੀ ਆ, 70 ਸਾਲ ਤੋਂ ਇਹਦੀ ਗਲੀ ਰਹੀ, ਇਹਦੀ ਸੰਗਤ ਜਾਂਦੀ, ਇਹਦੀ ਵਾਪਸ ਆਉਂਦੀ। ਪਰ ਇਹ ਸਰਕਾਰਾਂ ਨੂੰ ਕੰਨਾਂ ਤੇ ਜੂੰ ਨਹੀਂ ਸਰਕੀ, ਪਤਾ ਨਹੀਂ ਇਹ ਪੋਲੀਟੀਕਲ ਇੰਨੇ ਅੰਨੇ ਹੋ ਚੁੱਕੇ ਆ ਆਪਣੇ ਨਸ਼ੇ 'ਚ ਕਿ ਵੀ ਸ਼ਹੀਦਾਂ ਨਾਲ ਵੀ ਪਾਰਟੀਬਾਜ਼ੀ ਕਰਨ ਲੱਗੇ ਆ। ਸ਼ਹੀਦ ਊਧਮ ਸਿੰਘ ਠੀਕ ਸਾਡੀ ਉਹ ਬਰਾਦਰੀ 'ਚ ਪੈਦਾ ਹੋਇਆ ਔਰ ਸ਼ਹੀਦ ਊਧਮ ਸਿੰਘ ਨੇ ਰੱਖਿਆ ਰਾਮ ਮੁਹੰਮਦ ਸਿੰਘ ਯਾਦ ਰੱਖਿਆ ਕਿ ਮੈਂ ਸਾਰੀਆਂ ਬਰਾਦਰੀਆਂ ਦਾ ਸਾਂਝਾ। ਸ਼ਹੀਦਾਂ ਦੀ ਕੋਈ ਬਰਾਦਰੀ ਨਹੀਂ ਹੁੰਦੀ, ਕੋਈ ਜਾਤ ਨਹੀਂ ਹੁੰਦੀ, ਉਹ ਸਭ ਦੇ ਸਾਂਝੇ ਹੁੰਦੇ। ਸ਼ਹੀਦ ਊਧਮ ਸਿੰਘ ਆ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਰਾਜਗੁਰੂ ਸੁਖਦੇਵ ਆ। ਪਰ ਦੁੱਖ ਆ ਵੀ ਇਹ ਸਰਕਾਰਾਂ ਨੇ ਜਦੋਂ ਸਾਡੇ ਸ਼ਹੀਦ ਨੂੰ ਵਿਖਾਉਣ ਲੋਕਾਂ ਨੇ ਦਰਸ਼ਨ ਕਰਨੇ ਆ, ਘੱਟੋ ਘੱਟ ਲੱਖ ਸੰਗਤ ਇੱਥੇ ਮੱਥਾ ਟੇਕਣ ਆਉਂਦੀ ਤੇ ਪੋਲੀਟੀਕਲ ਪਾਰਟੀਆਂ ਦੇ ਪਤਾ ਨਹੀਂ ਕੀ ਝੰਡਾ ਇਹਨਾਂ ਦਾ, ਕੀ ਸੋਚਦੇ ਆ ਜੀ। ਅਸੀਂ ਕਾਫੀ ਵਾਰੀ ਬੇਨਤੀ ਕਰਕੇ ਹਟ ਗਏ, ਇਹਨਾਂ ਖਿੜਕੀ ਵੀ ਲਾਤੀ ਆ, ਰਸਤਾ ਵੀ ਬੰਦ ਕਰਤਾ ਜੀ। ਹੁਣ ਉਹ ਰਸਤੇ ਜਾਂਦੇ ਸੀ, ਆਂਦੀ ਰਸਤੇ ਆਉਂਦੇ ਸੀ, ਉਹ ਭਾਵੇਂ ਗੋਰੇ ਆਉਂਦੇ, ਸੈਲਾਨੀਆਂ ਆਉਂਦੇ, ਕੋਈ ਬਾਹਰ ਵਿਦੇਸ਼ਾਂ ਤੋਂ ਸੰਗਤ ਆਉਂਦੀ, ਇੰਡੀਆ ਦੀ ਆਉਂਦੀ ਸੀ, ਉਹ ਸਾਰੇ ਸ਼ਹੀਦ ਦੇ ਦਰਸ਼ਨ ਕਰਦੇ ਸੀ। ਉਹਨਾਂ ਨੂੰ ਪਤਾ ਲੱਗਦਾ ਸੀ ਵੀ ਇਹ ਉਹ ਸ਼ਹੀਦ ਆ ਜਿਹਨੇ ਇੱਥੇ ਜਲ੍ਹਿਆਂਵਾਲੇ ਬਾਗ 'ਚ ਨਿਹੱਥਿਆਂ ਲੋਕਾਂ ਦੇ ਗੋਲੀਆਂ ਚਲਾ ਚਲਾ ਅੰਗਰੇਜ਼ ਸਾਮਰਾਜ ਸਰਕਾਰ ਨੇ 3000 ਤੋਂ ਉੱਤੇ ਬੰਦਾ ਮਾਰਤਾ। ਉਹਦਾ 21 ਸਾਲਾਂ ਬਾਅਦ ਉਹ ਸ਼ਖਸ ਨੇ ਬਦਲਾ ਲਿਆ ਔਰ ਉਸ ਨੂੰ ਲੋਕ ਬਹੁਤ ਪਿਆਰ ਕਰਦੇ ਆ, ਇਕੱਲੇ ਇੰਡੀਆ ਦੇ ਨਹੀਂ, ਵਿਦੇਸ਼ਾਂ 'ਚ ਵੀ ਪਿਆਰ ਕਰਦੇ। ਪਰ ਇਹਨਾਂ ਨੇ ਉਹਨੂੰ ਜਾਣਬੁੱਝ ਕੇ ਸ਼ਹੀਦ ਨਾਲ ਮਜ਼ਾਕ। ਅਸੀਂ ਹੁਣ ਵੀ ਇਹ ਬੇਨਤੀ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਗਾੜੀ ਵੀ ਔਰ ਇੱਥੋਂ ਦੇ MP ਸਾਹਿਬ ਹੁਣਾਂ ਅਗਾੜੀ ਵੀ, ਮੁੱਖ ਮੰਤਰੀ ਭਗਵੰਤ ਮਾਨ ਜੀ ਅਗਾੜੀ ਵੀ, ਵੀ ਸ਼ਹੀਦਾਂ ਨਾਲ ਕੋਈ ਕਰੋ ਨਾ, ਇਹਨਾਂ ਨਾਲ ਵਿਤਕਰਾ ਨਾ, ਮਤਰੇਈ ਮਾਂ ਵਾਲਾ ਸਲੂਕ ਕਰੋ। ਇਹਨਾਂ ਦੀ ਖਿੜਕੀ ਵੀ ਖੁਲ੍ਹਾਈ ਜਾਵੇ, ਇਹ ਵੀ ਪਾਸੇ ਕੀਤਾ ਜਾਵੇ, ਜਿਹੜਾ ਕੋਈ ਵੀ ਸੰਗਤ ਆਉਂਦੀ ਉਹ ਸ਼ਹੀਦ ਨੂੰ ਦਰਸ਼ਨ ਕਰ ਸਕੇ।
ਪਰ ਜਦੋਂ ਇਹ ਸਥਾਪਿਤ ਕੀਤਾ ਗਿਆ ਸੀ ਉਦੋਂ ਇੰਨੀ ਸੰਗਤ, ਇੰਨੀ ਸੈਲਾਨੀ ਨਹੀਂ ਸੀ ਆਉਂਦੇ। ਹੁਣ ਜਿਸ ਤਰ੍ਹਾਂ ਉਹਨਾਂ ਦੀ ਆਮਦ ਵੱਧ ਗਈ ਹੈ, 1 ਲੱਖ ਤੋਂ ਵੱਧ ਬੰਦਾ ਹੋ ਗਿਆ। ਹੁਣ ਵੀ ਜੇ ਅੰਦਰ ਅਸੀਂ ਦੇਖੀਏ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਮੌਜੂਦ। ਹੁਣ ਉਹਨਾਂ ਦੀ ਐਗਜ਼ਿਟ ਪੁਆਇੰਟ ਜਿਹੜਾ ਹੈ ਉਹ ਚੇਂਜ ਕਰਤਾ, ਉਹਦਾ ਰਸਤਾ ਹੋਰ ਕਰ ਦਿੱਤਾ ਹੈ, ਉਹਦੇ ਕਰਕੇ
ਉਹੀ ਤੇ ਗਲਤ ਪਾਲਿਸੀ ਹੈ ਜੀ, ਇਹੀ ਤੇ ਸਰਕਾਰ ਦੀ ਗਲਤ ਪਾਲਿਸੀ ਹੈ ਜੀ। ਅਸੀਂ ਕਹਿੰਦੇ ਉਹ ਰਸਤਾ ਦਿਓ, ਪਰ ਇਹ ਰਸਤਾ ਬੰਦ ਨਾ ਕਰੋ ਜਿਹੜਾ ਸ਼ੁਰੂ ਤੋਂ ਚੱਲਦਾ ਆਉਂਦਾ। ਇਹ ਰਸਤਾ ਬੰਦ ਕਿਉਂ ਕੀਤਾ ਗਿਆ?
ਪਰ ਇਹ ਤਾਂ ਸਿਰਫ ਐਂਟਰੀ ਦੇ ਉੱਤੇ ਹੀ ਹੈ, ਐਂਟਰੀ ਤੋਂ ਨਹੀਂ ਸੰਗਤ ਇੱਧਰ ਡਾਈਵਰਟ ਹੋ ਸਕਦੀ।
ਨਹੀਂ ਜੀ, ਉਹ ਐਂਟਰੀ ਉਹ ਜਿੱਦਾਂ ਪੁਲਿਸ ਡਿਪਾਰਟਮੈਂਟ, ਜਿੱਦਾਂ ਇੱਥੋਂ ਦੇ ਕਮਿਸ਼ਨਰ ਸਾਹਿਬ, DC ਸਾਹਿਬ ਨੇ ਜੋ ਬਣਾਇਆ ਉਹਦੀ ਜਾਣੀ। ਇਸ ਤੋਂ ਪਹਿਲਾਂ ਵੀ ਸਰ ਉਹ ਸੰਗਤ ਆਉਂਦੀ ਜਾਂਦੀ, ਇਹਦੀ ਵਾਪਸ ਆਉਂਦੀ ਹੁੰਦੀ ਸੀ। ਹੁਣ ਇਹਨਾਂ ਇੱਥੇ ਦਰਵਾਜ਼ਾ ਲਾਤਾ, ਅੱਗੇ ਦਰਵਾਜ਼ਾ ਨਹੀਂ ਸੀ ਹੁੰਦਾ, ਉਹਨਾਂ ਦਰਵਾਜ਼ਾ ਲਾ ਕੇ ਬੰਦ ਕਰਤਾ। ਇਹ ਸਰਕਾਰ ਦੀ ਅਸੀਂ ਨਿਖੇਧੀ ਕਰਨੀ ਘਟੀਆ ਕੰਮ ਦੀ ਵੀ ਸਰਕਾਰ ਨੇ ਗਲਤ ਕੰਮ ਕੀਤਾ। ਇਹ ਵਧੀਆ ਗੱਲ ਨਹੀਂ, ਸ਼ਹੀਦਾਂ ਨਾਲ ਮਜ਼ਾਕ ਕਰਦੀ ਆ।
ਦਰਵਾਜ਼ਾ।
ਬਿਲਕੁਲ, ਇਹ ਸ਼ਹੀਦਾਂ ਨਾਲ ਮਜ਼ਾਕ ਹੈ। ਸ਼ਹੀਦੀ ਦਾ ਬੁੱਤ ਸਥਾਪਿਤ ਕੀਤਾ ਗਿਆ ਸੀ, ਉਹ ਸ਼ਹੀਦਾਂ ਜਿਸਨੇ ਇਸ ਸਾਕੇ ਦਾ ਬਦਲਾ ਲਿਆ ਸੀਗਾ ਜਦੋਂ ਇੱਥੇ ਸ਼ਹੀਦ ਹੋਏ ਸੀਗੇ, ਉਸ ਐਡਵਾਇਰ ਨੂੰ ਜਾ ਕੇ ਲੰਡਨ ਦੇ ਵਿੱਚ ਗੋਲੀ ਮਾਰੀ ਸੀਗੀ। ਅੱਜ ਉਹਨਾਂ ਦੇ ਉਸ ਦਿਨ ਨੂੰ ਮਨਾਇਆ ਜਾ ਰਿਹਾ ਹੈ।
ਹਾਂਜੀ, ਇਹੀ ਗੱਲ ਅੱਜ ਜਿਹੜਾ ਦਿਨ ਅਸੀਂ ਮਨਾ ਰਹੇ ਆ ਉਹ ਇਸੇ ਮਤਲਬ ਅੱਜ ਦੇ ਦਿਨ ਜਿਹੜਾ ਬੁੱਤ ਸਥਾਪਿਤ ਹੋਇਆ ਉਹਦੇ ਸਬੰਧ ਦੇ ਵਿੱਚ ਹੀ ਅਸੀਂ ਅੱਜ ਮਨਾ ਰਹੇ ਹਾਂ। ਪਰ ਗੱਲ ਇਹ ਵੀ ਜੇ ਅਸੀਂ ਫਰਜ਼ ਕੀਤਾ, ਤੁਸੀਂ ਜਿਹੜਾ ਗੱਲ ਕੀਤੀ ਆ ਵੀ ਉਧਰ ਜਿਹੜਾ ਵਾ ਪਬਲਿਕ ਜ਼ਿਆਦਾ ਹੋਣ ਕਰਕੇ ਉਧਰ ਸੰਗਤ ਨੂੰ ਕੱਢ ਰਹੇ, ਪਰ ਫਿਰ ਵੀ ਅਸੀਂ ਆਉਂਦੇ ਵੀ ਜਾਣ ਵਾਲਿਆਂ ਨੂੰ ਇੱਧਰ ਦੀ ਰਸਤਾ ਖੋਲ੍ਹ ਦਿੱਤਾ ਜਾਵੇ। ਅਸੀਂ ਨਹੀਂ ਆਂਦੇ ਵੀ ਇੱਧਰੋਂ ਵਾਪਸ ਆਉਣ। ਜਿੱਦਾਂ ਉਧਰ ਦੀ ਗਲੀ ਥਾਣੀ ਅੰਦਰ ਜਾ ਰਹੇ, ਇੱਧਰ ਵੀ ਜਾਈ ਜਾਣ, ਇਹਨੂੰ ਓਪਨ ਰੱਖਣ। ਇੱਧਰੋਂ ਜਿਹੜੇ ਮੁਲਾਜ਼ਮ ਡੱਕਦੇ ਆ ਇਹ ਨਾ ਡੱਕਣ ਤੇ ਗੱਲ ਹੀ ਕੁਝ ਨਹੀਂ ਆ। ਜਦੋਂ ਲੋਕ ਉਧਰ ਵੀ ਜਾਣ, ਇੱਧਰ ਦੀ ਵੀ ਲੰਘ ਜਾਣ, ਵਾਪਸੀ ਨਾ ਇੱਧਰ ਦੀ ਜਾਣ ਦੇਣ ਕਿਸੇ ਨੂੰ। ਇਹ ਵੀ ਵਧੀਆ ਗੱਲ ਆ। ਇਹ ਤੇ ਕੀ ਆ, ਇਹ ਤੇ ਇੱਥੋਂ ਦਾ ਜਿਹੜੇ ਮੌਜੂਦਾ ਬੈਠੇ ਆ ਉਹ ਦੇਖ ਸਕਦੇ ਆ ਵੀ ਕਿੱਦਾਂ ਜਦੋਂ ਮੁਲਾਜ਼ਮ ਉੱਥੇ ਖੜੇ ਆ ਉਹ ਇੱਧਰ ਦੀ ਐਂਟਰੀ ਦੇਣ। ਗਾੜੀ ਟੇਬਲ ਲੱਗਾ, ਦੇਖੋ ਤੁਸੀਂ।
ਮੇਰਾ ਨਾਮ ਜੀ ਡਾਕਟਰ ਇਕਬਾਲ ਸਿੰਘ ਆ।
ਜੀ ਇਕਬਾਲ ਜੀ।
ਇਸ ਤਰ੍ਹਾਂ ਕਿ ਅੱਜ ਦਾ ਜੋ ਦਿਨ ਹੈਗਾ ਨਾ, ਐਕਚੁਅਲੀ ਜਿਹੜਾ ਮਾਈਕਲ ਓਡਵਾਇਰ ਆ, ਇੱਥੇ ਕੁਝ ਲੋਕ ਮਾਰੇ ਗਏ ਸੀਗੇ, ਅੰਗਰੇਜ਼, ਪੰਜ ਅੰਗਰੇਜ਼ ਮਾਰੇ ਗਏ ਸੀ ਤੇ ਉਹ ਚਾਹੁੰਦੇ ਸੀ ਕਿ ਸਾਡੇ ਇੱਕ ਅੰਗਰੇਜ਼ ਦਾ ਮੁੱਲ ਜਿਹੜਾ ਉਹ 1000 ਇੰਡੀਅਨ ਦੇ ਬਰਾਬਰ ਆ। ਇਸ ਵਾਸਤੇ ਉਹਨਾਂ ਨੇ ਆਪਣੀ ਸਾਜ਼ਿਸ਼ ਰਚ ਕੇ ਇੱਥੇ ਲੋਕਾਂ ਨੂੰ ਇਕੱਠਿਆਂ ਕੀਤਾ, ਇੱਕ ਬੰਦੇ ਨੂੰ ਹਾਇਰ ਕਰਕੇ ਇਕੱਠਿਆਂ ਕੀਤਾ ਔਰ ਇੱਥੇ ਗੋਲੀ ਚਲਾ ਕੇ ਬਹੁਤ ਸਾਰੇ ਇੰਡੀਅਨ ਨੂੰ ਖਤਮ ਕੀਤਾ। ਇਹ ਉਹਨਾਂ ਦੀ ਸੋਚੀ ਸਮਝੀ ਚਾਲ ਸੀ ਔਰ ਉਹਦਾ ਰਿਐਕਸ਼ਨ ਜਿਹੜਾ ਸ਼ਹੀਦ ਊਧਮ ਸਿੰਘ ਵੀ ਉਦੋਂ ਇੱਥੇ ਬਾਗ ਦੇ ਵਿੱਚ ਹਾਜ਼ਰ ਸੀ ਔਰ ਬਕਾਇਦਾ ਪਾਣੀ ਪਿਆਉਣ ਤੇ ਡਿਊਟੀ ਸੀ, ਹੋਰ ਯਤੀਮਖਾਨੇ ਦੇ ਮੁੰਡਿਆਂ ਦੇ ਨਾਲ ਇੱਥੇ ਆਇਆ ਹੋਇਆ ਸੀ।
ਨਾਲ ਦੇ ਇਹਦੇ ਸਾਥੀ ਮਰ ਗਏ, ਇਹਦੇ ਵੀ ਖੱਬੀ ਬਾਂਹ 'ਚ ਗੋਲੀ ਵੱਜੀ ਆ ਔਰ ਇਹ ਬਚ ਗਿਆ ਵਾ। ਇਸ ਦੇ ਬਾਵਜੂਦ ਵੀ ਇੱਥੇ ਜੋ ਫੱਟੜ ਸੀ ਉਹਨਾਂ ਨੂੰ ਪਾਣੀ ਵਗੈਰਾ ਪਿਆਉਂਦਾ ਰਿਹਾ, ਸਾਰੀ ਇਹਨੇ ਸਾਂਭ ਸੰਭਾਲ ਕੀਤੀ ਆ ਔਰ ਇੱਕ ਬੀਬੀ ਨੇ ਇੱਕ ਉਹਦੇ ਪਤੀ ਨੂੰ ਉਹਦੇ ਘਰ ਤੱਕ ਵੀ ਛੱਡਣ ਗਿਆ ਸੀ। ਇਹ ਇਹਨੇ ਕੀਤਾ ਔਰ ਇਹਨੇ ਇੱਕ ਕਸਮ ਖਾਧੀ ਕਿ ਮੈਂ ਮਾਈਕਲ ਅਡਵਾਇਰ ਨੂੰ ਨਹੀਂ ਛੱਡਾਂਗਾ। ਜਨਰਲ ਡਾਇਰ ਤੇ ਮਰ ਚੁੱਕਾ ਸੀ, 7 ਸਾਲ ਬਾਅਦ ਮਰ ਗਿਆ ਸੀ, ਮਾਈਕਲ ਅਡਵਾਇਰ ਜਿੰਦਾ ਸੀ। ਉਹਨੂੰ ਕਈ ਵਾਰੀ ਲੰਡਨ ਦੀਆਂ ਗਲੀਆਂ 'ਚ ਮਿਲਿਆ ਵੀ ਆ, ਪਰ ਨਹੀਂ, ਕਿਉਂ ਹਕੂਮਤ ਛੁਪਾ ਸਕਦੀ ਸੀ। ਇਹ ਚਾਹੁੰਦਾ ਸੀ ਕਿ ਵੱਡੇ ਇਕੱਠ ਦੇ ਵਿੱਚ ਇਹਨੂੰ ਖਤਮ ਕੀਤਾ ਜਾਏ ਔਰ ਨਾਲ ਦੀ ਨਾਲ ਸੈਕਟਰੀ ਆਫ ਸਟੇਟਸ, ਜਿਹੜਾ ਇੰਡੀਆ ਦੀਆਂ ਸਾਰੀਆਂ ਜਿੰਨੀਆਂ ਸਟੇਟਸ ਸੀ ਉਹਦਾ ਸੈਕਟਰੀ ਸੀ ਮਿਸਟਰ ਜੈਟਲੈਂਡ, ਉਹਨੂੰ ਵੀ ਨਾਲ ਲੈਣਾ ਚਾਹੁੰਦਾ ਸੀ। ਔਰ ਇਹ ਸੁਭਾਗਾ ਦਿਨ ਸੀ ਜਦੋਂ ਜੈਟਲੈਂਡ ਵੀ ਨਾਲ ਸੀਗਾ ਔਰ ਉਸ ਵੇਲੇ ਉਹਨੇ ਕੈਂਗਸਟਨ ਹਾਲ ਦੇ ਵਿੱਚ ਦੋਵਾਂ ਨੂੰ ਗੋਲੀਆਂ ਮਾਰੀਆਂ। ਹਾਂ, ਜੈਟਲੈਂਡ ਦੀ ਕਿਸਮਤ ਚੰਗੀ ਸੀ, ਉਹਦੀ ਬੇਟੀ ਨੇ ਉਹਨੂੰ ਰੁਮਾਲ ਦਿੱਤਾ ਸੀ ਜਿਹੜਾ ਕਿ ਉਹਨੇ ਇੱਥੇ ਜੇਬ 'ਚ ਪਾਇਆ ਹੋਇਆ ਸੀ। ਉਹ ਗੋਲੀ ਜਿਹੜੀ ਉਹਨਾਂ ਦੇ ਵਿੱਚ ਫਸ ਕੇ ਰਹਿ ਗਈ, ਉਹਨੂੰ ਖਤਮ ਨਹੀਂ ਕਰ ਸਕੇ।
ਇਸੇ ਦਿਨ ਇਸ ਮਹਾਨ ਸ਼ਹੀਦ ਦਾ ਬੁੱਤ ਇੱਥੇ ਸਥਾਪਿਤ ਕੀਤਾ ਗਿਆ ਸੀਗਾ।
ਅੰਤਰਰਾਸ਼ਟਰੀ ਸਰਬ ਕੰਬੋਜ ਸਮਾਜ ਦੀ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਰਾਜਨਾਥ ਸਿੰਘ ਜੀ ਨੂੰ ਮਿਲ ਕੇ ਇਸ ਜਗ੍ਹਾ ਦੀ ਚੋਣ ਕੀਤੀ ਔਰ ਵੱਡੀ ਪੱਧਰ ਤੇ ਉਹਨਾਂ ਨੇ ਜ਼ਿਲ੍ਹੇ ਦੇ ਵਿੱਚ ਆਣ ਕੇ ਜ਼ਿਲ੍ਹੇ ਦੀਆਂ ਸਭਾਵਾਂ ਨੂੰ ਨਾਲ ਲੈ ਕੇ, ਬਰਾਦਰੀ ਨੂੰ ਨਾਲ ਲੈ ਕੇ, ਇਹ ਆਪਣੇ ਕੋਲੋਂ ਬੁੱਤ ਦੀ ਕੀਮਤ ਅਦਾ ਕਰਕੇ ਔਰ ਬਹੁਤ ਵੱਡਾ ਇੱਥੇ ਫੰਕਸ਼ਨ ਕਰਕੇ ਜਦੋਂ ਰਾਜਨਾਥ ਸਿੰਘ ਆਏ ਆ ਔਰ ਵਧੀਆ ਉਸ ਵਕਤ ਇਹ ਚੋਣ ਜਿਹੜੀ ਜਗ੍ਹਾ ਦੀ ਕੀਤੀ ਸੀ ਬਹੁਤ ਵਧੀਆ ਸੀ, ਕਿਉਂਕਿ ਸਾਰੀ ਐਂਟਰੀ ਔਰ ਐਗਜ਼ਿਟ ਜਿਹੜੀ ਇਸੇ ਪਾਸੇ ਹੁੰਦੀ ਸੀ। ਉਹ ਦੇਸ਼ ਵਿਦੇਸ਼ ਦੀ ਸਾਰੀ ਸੰਗਤ ਇਹਨੂੰ ਸ਼ਹੀਦ ਨੂੰ ਪ੍ਰਣਾਮ ਕਰਕੇ ਜਾਂਦੀ ਸੀ। ਸਭ ਤੋਂ ਵੱਡੀ ਗੱਲ ਹੈ ਕਿ ਸ਼ਹੀਦ ਸਭ ਦੇ ਸਾਂਝੇ ਹੁੰਦੇ ਆ। ਸਰਕਾਰਾਂ ਸਾਡੀਆਂ ਬੋਲਦੀਆਂ ਜਗ੍ਹਾ ਜਗ੍ਹਾ ਤੇ ਜਾ ਕੇ, ਅਸੀਂ ਇਹਨਾਂ ਸ਼ਹੀਦਾਂ ਦੀ ਬਦੌਲਤ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਹ ਉਹ ਸ਼ਹੀਦ ਆ ਜਿਸ ਨੇ ਜਦੋਂ ਜਨਰਲ ਡਵਾਇਰ ਨੂੰ ਮਾਰਿਆ ਸੀ ਤੇ ਲੰਮਾ ਸਮਾਂ ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਸੀ ਤੇ ਫਿਰ ਅਡਵਾਇਰ ਨੂੰ ਮਾਰਨ ਤੋਂ ਬਾਅਦ 7 ਸਾਲ ਬਾਅਦ ਆਜ਼ਾਦੀ ਇਸ ਕਰਕੇ ਮਿਲੀ ਸੀ ਕਿ ਉਹ ਇੰਨੇ ਦਹਿਸ਼ਤ ਦੇ ਵਿੱਚ ਡਰ ਗਏ ਸੀ ਕਿ ਜਿਹੜੇ ਸਾਡੇ ਘਰ ਆਣ ਕੇ ਸੱਤ ਸਮੁੰਦਰੋਂ ਪਾਰ ਆਣ ਕੇ ਇਹ ਯੋਧੇ ਸਾਨੂੰ ਮਾਰਨਾ ਸ਼ੁਰੂ ਕਰ ਦਿੱਤਾ, ਇਹਨਾਂ ਨੂੰ ਜ਼ਿਆਦਾ ਚਿਰ ਗੁਲਾਮ ਰੱਖਣਾ ਸਾਡੇ ਵਾਸਤੇ ਮੁਸ਼ਕਲ ਆ। ਸੋ ਇਹ ਊਧਮ ਸਿੰਘ ਦੀ ਕੁਰਬਾਨੀ ਸੀ ਜਿਹਦੇ ਕਰਕੇ ਏਡੀ ਜਲਦੀ ਆਜ਼ਾਦੀ ਮਿਲੀ। ਬਾਕੀਆਂ ਵਿੱਚ ਭਗਤ ਸਿੰਘ ਹੋਣੀ, ਰਾਜਗੁਰੂ, ਬਹੁਤ ਸਾਰੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਭਨਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿੱਥੇ ਲੋਕ ਕਰਦੇ ਆ, ਅਸੀਂ ਲੋਕ ਆਏ ਆ, ਸਰਕਾਰਾਂ ਨੂੰ ਵੀ ਸਤਿਕਾਰ ਕਰਨਾ ਚਾਹੀਦਾ। ਇਹਦੀ ਰੈਵੋਲੂਸ਼ਨ ਦੇ ਨਾਂ ਤੇ ਕਰੋੜਾਂ ਰੁਪਈਆ ਦੇਣ ਦੇ ਨਾਂ ਤੇ ਸਭ ਤੋਂ ਪਹਿਲਾ ਕੰਮ ਇਹ ਕੀਤਾ ਵੀ ਇੱਥੇ ਟਿਕਟ ਲਾ ਦਿਓ। ਇੱਥੇ 3000 ਸ਼ਹੀਦ ਹੋਏ ਲੋਕ, ਬੱਚੇ, ਬੁੱਢੇ, ਜਵਾਨ, ਉਹਨਾਂ ਦਾ ਮੁੱਲ ਵੱਟਣ ਲੱਗੀ ਸਰਕਾਰ।
ਪਰ ਟਿਕਟ ਤਾਂ ਹੁਣ ਬੰਦ ਕਰਤੀ, ਨਹੀਂ ਲਗਾ ਰਹੀ।
ਬੰਦ ਕਰ ਦਿੱਤੀ ਹੈ। ਇਹ ਜਿਹੜੀ ਚੀਜ਼ ਇੱਕ ਬਣੀ ਹੋਈ, ਉਹ ਕਿਸੇ ਟਾਈਮ ਵੀ ਲੱਗ ਸਕਦੀ ਆ। ਇਹ ਖਿੜਕੀਆਂ ਕਿਉਂ ਨਹੀਂ ਉਠਾਈਆਂ ਜਾਂਦੀਆਂ? ਸਾਡੀ ਪੁਰਜ਼ੋਰ ਮੰਗ ਆ, ਕੋਈ ਬੰਦਾ ਵੀ ਇੱਥੇ ਆਣ ਕੇ ਫਿਰ ਦੁਬਾਰਾ ਸਰਕਾਰ ਲਾ
ਪਰ ਇਸ ਮੁੱਦੇ ਦੀ ਗੱਲ ਕਰ ਰਿਹਾ ਕਿ ਸ਼ਹੀਦ ਦੇ ਦਰਸ਼ਨ ਕਰਨ ਲਈ ਜਿਹੜੇ ਇੱਥੇ ਸੈਲਾਨੀ ਆਉਂਦੇ ਨੇ, ਉਹ ਪਹੁੰਚ ਨਹੀਂ ਪਾਉਂਦੇ ਇੱਥੇ, ਕਿਉਂਕਿ ਰਸਤਾ ਕੋਈ ਨਹੀਂ ਹੈ, ਕੋਈ ਵੇ ਨਹੀਂ ਹੈ ਉਹਨਾਂ ਨੂੰ ਇੱਧਰ ਬੁਲਾਇਆ ਜਾਏ। ਕੋਈ ਇਹੋ ਜਿਹੀ ਗੱਲ ਦੱਸੋ ਕਿ ਵੀ ਕਿਸੇ ਤਰੀਕੇ ਕਿ ਇਸ ਬਾਰੇ ਧਿਆਨ ਆਵੇ ਸਰਕਾਰ ਦਾ।
ਦੇਖੋ ਜੀ, ਦੋ ਰਸਤੇ ਇੱਧਰ ਸਾਹਮਣੇ ਵੀ ਕੰਧ ਹੋਈ ਆ। ਇਹ ਪਹਿਲਾਂ ਵੀ ਇੱਥੇ ਵੱਡਾ ਬੋਰਡ ਲਾ ਕੇ ਇੱਧਰ ਇੰਨਾ ਬੰਦ ਕਰ ਦਿੱਤਾ ਸੀ ਕਿ ਬੁੱਤ, ਸ਼ਹੀਦ ਦਾ ਬੁੱਤ ਬਾਹਰੋਂ ਦਿਸਦਾ ਨਹੀਂ ਸੀ। ਕਮ ਸੇ ਕਮ ਉਹ ਐਂਟਰੀ ਜਿਹੜੀ ਉਹਨੂੰ ਖੋਲ੍ਹ ਦੇਣਾ ਚਾਹੀਦਾ, ਉੱਥੇ ਸਿਕਿਉਰਿਟੀ ਲਾ ਦੇਣੀ ਚਾਹੀਦੀ ਆ, ਕਮ ਸੇ ਕਮ ਬਾਹਰੋਂ ਸੰਗਤ ਜਿਹੜੀ ਉਹਦੇ ਸ਼ਹੀਦ ਦੇ ਦਰਸ਼ਨ ਕਰ ਸਕੇ।
ਸੋ ਸਰਵ ਕੰਬੋਜ ਸਭਾ, ਸਰਵ ਭਾਰਤ, ਮਤਲਬ ਸਰਵ ਦੁਨੀਆ ਦੀ ਕੰਬੋਜ ਸਭਾ ਵੱਲੋਂ ਸ਼ਹੀਦ ਜਿਹੜਾ ਸਾਕਾ ਹੋਇਆ ਸੀ ਜਲ੍ਹਿਆਂਵਾਲੇ ਬਾਗ ਦੇ ਵਿੱਚ 19 ਅਪ੍ਰੈਲ 1919 ਨੂੰ, ਉਸ ਸਾਕੇ ਦਾ ਬਦਲਾ ਲੈਣ ਲਈ ਜਨਰਲ ਓਡਵਾਇਰ ਨੂੰ ਸ਼ਹੀਦ ਊਧਮ ਸਿੰਘ ਨੇ ਲੰਡਨ ਤੇ ਜਾ ਕੇ ਗੋਲੀ ਦੇ ਨਾਲ ਉਡਾਇਆ ਸੀਗਾ। ਅੱਜ ਦੇ ਦਿਨ ਹੀ ਉਡਾਇਆ ਸੀਗਾ। ਸੋ ਅੱਜ ਦੇ ਦਿਨ ਉਸ ਸ਼ਹੀਦ ਦੀ ਕੁਰਬਾਨੀ, ਜਿਹੜਾ ਕੁਰਬਾਨੀ ਦਿੱਤੀ ਸੀਗੀ, ਉਹਦਾ ਉਹਨਾਂ ਨੇ ਬਦਲਾ ਲਿਆ ਸੀਗਾ ਔਰ ਅੱਜ ਦੇ ਦਿਨ ਸ਼ਹੀਦ ਦੀ ਜਿਹੜੀ ਸਨਮਾਨ ਦੇਣ ਲਈ ਸਰਬ ਹਿੰਦ ਕੰਬੋਜ ਸਭਾ ਇੱਥੇ ਪਹੁੰਚੀ ਹੈ। ਪਰ ਉਹਨਾਂ ਨੂੰ ਇੱਕ ਦੁੱਖ ਹੈ ਕਿ ਇਸ ਸ਼ਹੀਦ ਦੇ ਦਰਸ਼ਨ ਕਰਨ ਲਈ ਸੈਲਾਨੀ ਇਸ ਤੱਕ ਪਹੁੰਚ ਨਹੀਂ ਕਰ ਪਾਉਂਦੇ ਔਰ ਸਰਕਾਰਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕਿਸੇ ਤਰੀਕੇ ਵੀ ਉਸ ਸ਼ਹੀਦ ਤੱਕ ਪਹੁੰਚ ਸਕਣ ਸੈਲਾਨੀ, ਤਾਂ ਜੋ ਜਾਣ ਸਕਣ ਇਸ ਜਲ੍ਹਿਆਂਵਾਲੇ ਬਾਗ ਦੇ ਸਾਕੇ ਦਾ ਉਹਨੇ ਉਹ ਅਡਵਾਇਰ ਨੂੰ ਮਾਰ ਕੇ ਬਦਲਾ ਲਿਆ ਸੀਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।